ਲੁਧਿਆਣਾ ਦੇ ਮਸ਼ਹੂਰ ਸਮਾਜ ਸੇਵੀ ਚੇਤਨ ਬਵੇਜਾ ਦੇ ਖਿਲਾਫ ਮਹਿਲਾ ਦਾ ਸਰੀਰਕ ਸ਼ੋਸ਼ਣ ਕਰਨ ਦਾ ਮਾਮਲਾ ਦਰਜ ਹੋ ਗਿਆ ਹੈ। ਸੋਲਾਂ ਦਿਨ ਬਾਅਦ ਵੀ ਮਾਮਲਾ ਦਰਜ ਕੀਤੇ ਜਾਣ ਤੋਂ ਬਾਅਦ ਗ੍ਰਿਫਤਾਰੀ ਨਾ ਹੋਣ ਤੇ ਅੱਜ ਪੀੜਤਾ ਵੱਲੋਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਇਨਸਾਫ ਦੀ ਮੰਗ ਕੀਤੀ ਗਈ। ਇਸੇ ਦੌਰਾਨ ਸੀਨੀਅਰ ਅਫਸਰਾਂ ਨੇ ਉਸ ਨੂੰ ਕਾਰਵਾਈ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਮਹਿਲਾ ਨੇ ਆਪਣਾ ਧਰਨਾ ਚੁੱਕਿਆ। ਪੀੜਤਾ ਨੇ ਕਿਹਾ ਕਿ ਕੁਝ ਸਾਲ ਪਹਿਲਾਂ ਉਸ ਦੀ ਮੁਲਾਕਾਤ ਚੇਤਨ ਨਾਲ ਹੋਈ ਸੀ। ਉਹ ਆਪਣੇ ਵਿਆਹ ਦੇ ਕਿਸੇ ਵਿਵਾਦ ਨੂੰ ਲੈ ਕੇ ਉਸ ਨਾਲ ਗੱਲਬਾਤ ਕਰਨ ਗਈ, ਜਿਸ ਤੋਂ ਬਾਅਦ ਉਸਨੇ ਉਸ ਨਾਲ ਗੱਲਬਾਤ ਕੀਤੀ ਅਤੇ ਆਪਣੇ ਦਫ਼ਤਰ ਵਿੱਚ ਕੰਮ ਕਰਨ ਲਈ ਕਿਹਾ। ਉਸ ਤੋਂ ਬਾਅਦ ਹੌਲੀ-ਹੌਲੀ ਉਹਨਾਂ ਦੀ ਦੋਸਤੀ ਹੋ ਗਈ। ਫਿਰ ਉਸਨੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਜਦੋਂ ਗਰਭਵਤੀ ਹੋਈ ਤਾਂ ਉਸ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਹੈ, ਜਿਸ ਤੋਂ ਬਾਅਦ ਪੀੜਤਾ ਨੇ ਉਸ ਤੇ ਮਾਮਲਾ ਦਰਜ ਕਰਵਾ ਦਿੱਤਾ ਤੇ ਇਨਸਾਫ ਦੀ ਹੁਣ ਮੰਗ ਕਰ ਰਹੀ ਹੈ। ਦੂਜੇ ਪਾਸੇ ਲੁਧਿਆਣਾ ਦੇ ਏਸੀਪੀ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਪਹਿਲਾਂ ਹੀ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਕਿਹਾ ਕਿ ਲਗਾਤਾਰ ਪੁਲਿਸ ਪਾਰਟੀਆਂ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰ ਰਹੀਆਂ ਨੇ।
ਖਾਲਸਾ ਵਾਹਿਗੁਰੂ ਜੀ ਕਾ ਨਾਮ ਮੇਰਾ ਕੁਲਦੀਪ ਸਿੰਘ ਜਥੇਦਾਰ ਤੇ ਤਰਨਾ ਦਲ ਤੋਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਚੌਂਕੀ ਵਾਲੇ।
ਕੀ ਗੱਲਬਾਤ ਹੋਈ ਅੱਜ ਫਿਰ ਪੁਲਿਸ ਅਫਸਰ ਕਮਿਸ਼ਨਰ ਸਾਹਿਬ?
ਇਹ ਜੀ ਗੁੜੀਆ ਸਾਡੇ ਕੋਲੇ ਆਈ ਸੀਗੀ ਤੇ ਵੀ ਕਹਿੰਦੀ ਵੀ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਾਰੇ ਜਿੰਨੇ ਵੀ ਸਾਡੀ ਟੀਮ ਹੈ, ਅਸੀਂ ਇਕੱਠੇ ਹੋ ਕੇ ਆਏ ਹੋਏ ਆ ਤੇ ਕੁੜੀ ਦੇ ਨਾਲ ਅਸੀਂ ਸੁਣਵਾਈ ਕਰਾ ਰਹੇ ਹਾਂ, ਖੜੇ ਹਾਂ ਨਾਲ ਵੀ ਜਦ ਤੱਕ ਉਹ ਬੰਦੇ ਦੇ ਉੱਤੇ ਪਰਚਾ ਨਹੀਂ ਪੈਂਦਾਗਾ, ਜਦ ਤੱਕ ਉਹ ਅੰਦਰ ਨਹੀਂ ਹੁੰਦਾਗਾ, ਜਦ ਤੱਕ ਅਸੀਂ ਨਾਲ ਖੜੇ ਹੈਗੇ ਆ ਤੇ ਖੜੇ ਰਵਾਂਗੇ। ਤੇ ਜੇ ਉਹ ਭਾਜੀ ਨੇ ਪੁੱਛਿਆ ਹੈਗਾ, ਸਵਾਲ ਪੁੱਛਿਆ ਹੈਗਾ ਵੀ ਕਹਿੰਦਾ ਵੀ ਇੱਕ ਹਿੰਦੂ ਧਰਮ ਦੇ ਵਿੱਚ ਚੋਲਾ ਪਾ ਕੇ ਬਦਨਾਮ ਕਰਦਾ ਪਿਆ, ਉਹ ਇੱਕ ਕਾਲੀ ਭੇਡ ਵੜ ਚੁੱਕੀ ਆ ਹਿੰਦੂ ਧਰਮ ਦੇ ਵਿੱਚ, ਜਿਹੜੀਆਂ ਭੇਡਾਂ ਹੁੰਦੀਆਂ ਨੇ ਉਹ ਵੜ ਚੁੱਕੀਆਂ ਨੇ, ਉਹ ਹਿੰਦੂ ਧਰਮ ਨੂੰ ਵੀ ਬਦਨਾਮ ਕਰਦੀਆਂ ਪਈਆਂ ਨੇ। ਹੁਣ ਦੱਸੋ, ਐਡੀ ਵੱਡੀ ਕੁੜੀ ਧੀ ਭੈਣ ਹੈਗੀ ਆ, ਉਹ ਵੀ ਸਾਕੇ ਦੀ ਧੀ ਭੈਣ, ਉਹਦੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ, ਵੀ ਤੂੰ ਧੀ ਭੈਣ ਦੀ ਇੱਜ਼ਤ ਲੁੱਟੀ ਆ, ਤੂੰ ਉਹਦੇ ਨਾਲ ਇੱਦਾਂ ਕਰਦਾ, ਸੋਸ਼ਲਬਾਈ ਕੀਤੀ ਹੈਗੀ ਆ, ਵੀ ਮਾੜੀ ਗੱਲ ਆ। ਉਹ ਤੇ ਸਾਡੀ ਸਰਕਾਰ ਨੂੰ ਵੀ ਜਲਦ ਤੋਂ ਜਲਦ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਉਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਉਹ ਤੋਂ ਜਿਹੜਾ ਉਹਦੇ ਉੱਤੇ ਧਰਮ ਦਾ ਘੁੰਡਕ ਪਾਇਆ ਹੋਇਆ ਉਹ ਚੁੱਕਿਆ ਜਾਵੇ ਜਲਦ ਤੋਂ ਜਲਦ, ਦੂਜਿਆਂ ਨੂੰ ਵੀ ਪਤਾ ਲੱਗੇ ਵੀ ਵਾਕਈ ਹਿੰਦੂ ਧਰਮ ਦੇ ਵਿੱਚ ਵੀ ਕਾਲੀਆਂ ਭੇਡਾਂ ਵੜੀਆਂ ਹੋਈਆਂ ਨੇ।
ਆ ਯਾਰ ਅਜੇ ਇੱਧਰ ਆ ਜਾਓ। ਕੀ ਪੂਰਾ ਮਾਮਲਾ ਹੈ ਜੀ? ਕੀ ਗੱਲਬਾਤ ਹੋਈ ਹੈ? ਅ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ, ਦੱਸੋ ਥੋੜਾ ਜਿਹਾ।
ਹਾਂਜੀ, ਦੇਖੋ, F I R F I R ਹੋਈ ਸੀ ਚੇਤਨ ਬਵੇਜੇ ਦੇ ਨਾਮ ਤੇ, ਪਰ ਅੱਜ ਦੇਖੋ ਸੋਲ੍ਹਵਾਂ ਦਿਨ ਹੋ ਗਿਆ, ਲੇਕਿਨ ਉਹਦੇ ਤੇ ਕੋਈ ਅਰੈਸਟ ਨਹੀਂ ਪੈ ਰਹੀ, ਉਹਦੇ ਕੋਈ ਇਨਕੁਆਇਰੀ ਹੋ ਨਹੀਂ ਹੋ ਰਹੀ, ਉਹਨੂੰ ਪਕੜਿਆ ਹੀ ਨਹੀਂ ਜਾ ਰਿਹਾ। ਪੁਲਿਸ ਪਤਾ ਨਹੀਂ ਕੀ ਕਰ ਰਹੀ ਹੈ, ਜਾਂ ਤਾਂ ਪੋਲੀਟੀਕਲ ਪਾਵਰ ਬਹੁਤ ਜ਼ਿਆਦਾ, ਜਾਂ ਤਾਂ ਉਹ ਪੈਸੇ ਖਿਲਵਾ ਕੇ ਇਹਨਾਂ ਦਾ ਵੀ ਮੂੰਹ ਬੰਦ ਕਰ ਰਿਹਾ।
ਕੀ ਮਾਮਲਾ ਦਰਜ ਕਰਵਾਇਆ ਸੀ? ਕੀ ਪੂਰੀ ਅ, ਘਟਨਾ ਉਹਦੇ ਬਾਰੇ ਦੱਸ ਦਿਓ।
ਹਾਂਜੀ, ਉਹਨੇ ਮਤਲਬ ਕਿ ਪਹਿਲਾਂ ਤਾਂ ਉਹ ਗਲਤ ਕੰਮ ਕਰਦਾ ਰਿਹਾ, ਕਰਦਾ ਗਿਆ। ਜਦੋਂ ਮੈਂ ਉਹਦਾ ਵਿਰੋਧ ਕੀਤਾ, ਫਿਰ ਉਹ ਮਤਲਬ ਕਹਿਣ ਲੱਗ ਗਿਆ ਕਿ ਮੈਂ ਤੇਰੇ ਨਾਲ ਵਿਆਹ ਬਗ ਵਿਆਹ ਕਰਵਾ ਲਾਂਗਾ। ਝੂਠੇ ਦਿਲਾਸੇ ਦੇ ਦੇ ਕੇ ਅੱਧੀ ਕੰਟੀਨਿਊ ਕਹਾਣੀ ਕਰਦਾ ਗਿਆ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਕਿਹਾ ਵਿਆਹ ਕਰਵਾ, ਉਹਨੇ ਸਾਫ਼ ਮਨਾ ਕਰ ਦਿੱਤਾ। ਕਹਿੰਦਾ ਮੈਂ ਤਾਂ ਵਿਆਹਿਆ ਹੋਇਆ, ਮੈਂ ਤਾਂ ਸ਼ਾਦੀਸ਼ੁਦਾ, ਦੇਖੋ ਮੈਂ ਵਿਆਹ ਕਰਵਾ ਨਹੀਂ ਸਕਦਾ। ਹੁਣ ਉਹਦਾ ਇੱਕ ਬੇਟਾ ਜਿਹਦੀ ਮੈਂ ਡਿਮਾਂਡ ਕਰ ਰਹੀ ਹੈ ਡੀਐਨਏ ਕੀਤਾ ਜਾਵੇ, ਲੇਕਿਨ ਉਹਦੀ ਵੀ ਕੋਈ ਸੁਣਵਾਈ ਨਹੀਂ ਹੈ, ਨਾ ਹੀ ਉਹਨੂੰ ਅਰੈਸਟ ਕੀਤਾ ਜਾ ਰਿਹਾ।
ਤਿੰਨ ਦੋਸ਼ੀ ਹੋਰ ਹੈ। ਸਿਰਫ ਚੇਤਨ ਬਵੇਜੇ ਦਾ ਐਫ ਆਈ ਆਰ 'ਚ ਨਾਮ ਦਰਜ ਕੀਤਾ, ਲੇਕਿਨ ਉਹਨਾਂ ਤਿੰਨ ਦੋਸ਼ੀਆਂ 'ਤੇ ਕੋਈ ਕਾਰਵਾਈ ਨਹੀਂ ਹੈ। ਇੱਕ ਹੈਗਾ ਰਿਸ਼ੀ ਬਾਂਸਲ, ਕੋਈ ਪੱਤਰਕਾਰ ਹੈਗਾ, ਉਹਦੀ ਵੀ ਮੈਂ ਦਿੱਤੀ ਸੀ ਇੱਥੇ ਕੰਪਲੇਂਟ ਦਿੱਤੀ ਸੀ, ਛੇ ਤਰੀਕ ਨੂੰ ਦਿੱਤੀ ਸੀ, ਲੇਕਿਨ ਮੈਨੂੰ ਕੱਲ੍ਹ ਮੈਸੇਜ ਆਉਂਦਾ, ਨਾ ਮੈਨੂੰ ਉੱਥੇ ਬੁਲਾਇਆ ਜਾਂਦਾ, ਨਾ ਕੋਈ ਸੁਣਵਾਈ ਹੁੰਦੀ ਹੈ। ਲਿਖ ਦਿੰਦੇ ਕਿ ਤੁਹਾਡੀ ਕੰਪਲੇਂਟ ਡਿਸਮਿਸ ਕੀਤੀ ਗਈ ਹੈ।
ਅੱਛਾ, ਤੁਹਾਡੇ ਸੰਪਰਕ 'ਚ ਕਿੱਦਾਂ ਆਏ ਸੀ ਚੇਤਨ ਬਵੇਜਾ?
ਐਕਚੁਅਲੀ ਮੇਰੀ ਫਸਟ ਮੈਰਿਜ ਹੋਈ ਸੀ ਅਤੇ ਅਸੀਂ ਮਤਲਬ ਇਹਨਾਂ ਦੀ ਹੈਲਪ ਲੈਣ ਗਏ ਸੀ ਕਿ ਅਸੀਂ ਕਿਹਾ ਸੀ ਕਿ ਸਾਡਾ ਫੈਸਲਾ ਵਗੈਰਾ ਕਰਵਾ ਦਿਓ ਇਸ ਬੰਦੇ ਤੋਂ, ਅਤੇ ਫਿਰ ਬਸ ਇੱਦਾਂ ਹੀ ਗੱਲਬਾਤ ਚੱਲਦੀ ਰਹੀ। ਇਹ ਕਹਿਣ ਲੱਗ ਗਿਆ ਕਿ ਮੇਰੇ ਕੋਲ ਕੰਮ ਕਰ ਲਓ, ਤੁਸੀਂ ਕੀ ਕਰੋਗੇ, ਗੁਜ਼ਾਰਾ ਕਿੱਦਾਂ ਕਰੋਗੇ? ਬਸ ਸਰ, ਇੱਦਾਂ ਹੀ ਕਹਾਣੀ ਚੱਲਦੀ ਗਈ।
ਹੂੰ ਤੇ ਹੁਣ ਤੁਸੀਂ ਪੁਲਿਸ ਕੋਲ ਆਏ ਹੋ, ਕੀ ਗੱਲਬਾਤ ਹੋਈ ਹੈ? ਪੁਲਿਸ ਨੇ ਕੰਪਲੇਂਟ ਦਿੱਤੀ ਹੋਈ ਹੈ, ਤੁਸੀਂ ਮਾਮਲਾ ਦਰਜ ਹੋ ਚੁੱਕਾ ਹੈ ਤੇ ਹੁਣ ਅੱਗੇ ਦੀ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਦੇਖੋ ਸਰ, ਉਹ ਤਾਂ ਹੁਣ ਇਹੀ ਕਹਿ ਰਹੇ ਹੈਗੇ ਕਿ ਥ- ਥਾਣਾ ਨੰਬਰ ਦੋ ਦੇ ਵੀ ਸਰ ਬੁਲਾਏ ਗਏ ਐਸ ਐਚ ਓ, ਅਤੇ ਉਹਨਾਂ ਨੂੰ ਵੀ ਕਿਹਾ ਕਿ ਉਹਦੀ ਜਲਦੀ ਤੋਂ ਜਲਦੀ ਅਰੈਸਟ ਕੀਤੀ ਜਾਵੇ। ਉਹਨਾਂ ਨੇ ਵੀ ਕਿਹਾ ਕਿ ਠੀਕ ਹੈ, ਅਸੀਂ ਕਰ ਲਾਂਗੇ, ਲੇਕਿਨ ਸੋਲਾਂ ਦਿਨ ਹੋ ਗਏ ਸਰ। ਕੋਈ ਆਮ ਬੰਦੇ 'ਤੇ ਪਰਚਾ ਪੈਂਦਾ ਨਾ, ਉਹਨੂੰ ਉਸੇ ਦਿਨ ਹੀ ਪਕੜ ਲਿੱਤਾ ਜਾਂਦਾ ਕਿ ਉਹਦੀ ਪਾਵਰ ਜ਼ਿਆਦਾ ਜਾਂ ਤਾਂ ਫਿਰ ਪੈਸਾ ਜ਼ਿਆਦਾ।
ਡਰਾਇਆ ਧਮਕਾਇਆ ਜਾ ਰਿਹਾ ਤੁਹਾਨੂੰ ਵੀ?
ਬਿਲਕੁਲ ਡਰਾਇਆ ਧਮਕਾਇਆ ਜਾ ਰਿਹਾ ਮੇਰੀ ਦੀਦੀ ਨੂੰ, ਮੇਰੇ ਪਰਿਵਾਰ ਵਾਲਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਕੇਸ ਵਾਪਸ ਲੈ ਲਾ। ਇੱਕ ਮੇਰਾ ਹਸਬੈਂਡ ਸੀਗਾ ਜਿਹਨਾਂ ਨਾਲ ਮੇਰੀ ਸੈਕਿੰਡ ਮੈਰਿਜ ਹੋਈ ਸੀ, ਆਸ਼ੀਸ਼ ਭਾਟੀਆ ਨਾਮ ਦਾ।
ਤੇ ਹੁਣ
ਹੁਣ ਉਹ ਚੇਤਨ ਬਵੇਜੇ ਦੇ ਪਹਿਲਾਂ ਤਾਂ ਬਹੁਤ ਜ਼ਿਆਦਾ ਖਿਲਾਫ ਸੀਗਾ, ਲੇਕਿਨ ਹੁਣ ਚੇਤਨ ਚੇਤਨ ਬਵੇਜੇ ਨੇ ਉਹਨੂੰ ਆਪਣਾ ਮੋਹਰਾ ਬਣਾਇਆ ਹੋਇਆ, ਪੈਸੇ ਦੇ ਕੇ ਉਹਨੂੰ ਉਹਦਾ ਮੂੰਹ ਬੰਦ ਕਰ ਦਿੱਤਾ। ਹੁਣ ਉਹ ਮੇਰੇ ਖਿਲਾਫ ਗੰਦੀ ਗੰਦੀ ਖਬਰਾਂ ਛਾਪ ਰਿਹਾ, ਇਹ ਹੈ ਉਹ ਹੈ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਮੈਂ ਤਾਂ ਦੇਖੋ ਧਰਨਾ ਲਗਾਉਂਗੀ ਜਦ ਤੱਕ ਉਹ ਬੰਦਾ ਅਰੈਸਟ ਨਹੀਂ ਕੀਤਾ ਜਾਂਦਾ। ਕੰਟੀਨਿਊ ਧਰਨਾ ਦੋ ਘੰਟੇ ਲੱਗੇਗਾ।
ਠੀਕ।
ਹਾਂਜੀ।
ਹੁਣ ਤਾਂ
ਮੇਰਾ ਦਵਿੰਦਰਪਾਲ ਸਿੰਘ ਹੈ ਜੀ।
ਅੱਛਾ, ਇਹ ਲੜਕੀ ਨੇ ਇਲਜ਼ਾਮ ਲਗਾਏ ਨੇ ਇੱਕ ਚੇਤਨ ਬਵੇਜਾ ਸਮਾਜ ਸੇਵੀ ਹੈ, ਸੋ ਕੀ ਕਿਸ ਤਰ੍ਹਾਂ ਦੀ ਕਾਰਵਾਈ ਹੈ? ਅੱਜ ਧਰਨਾ ਵੀ ਲਾਇਆ ਇੱਥੇ, ਸੀਪੀ ਦਫ਼ਤਰ ਪਹੁੰਚੇ ਸੀ, ਕੋਈ ਪੁਲਿਸ ਨਾਲ ਗੱਲਬਾਤ ਹੋਈ, ਮੁਲਾਜ਼ਮਾਂ ਨੇ ਕੀ ਭਰੋਸਾ ਦਿੱਤਾ?
ਮੁਲਾਜ਼ਮ ਤੇ ਦੇਖੋ ਜੀ, ਹਾਲੇ ਦੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ ਕੋਈ। ਜਦ ਤੱਕ ਅਰੈਸਟ ਨਹੀਂ ਹੁੰਦਾ ਤਾਂ ਤੱਕ, ਕਿਉਂਕਿ ਅ, ਜਿਹੜਾ ਹੈਗਾ ਪਰਚਾ ਦਰਜ ਹੋ ਗਿਆ ਤੇ ਉਹ ਜਦੋਂ ਇਹ ਅਰੈਸਟ ਪੁਲਿਸ ਕਰੇਗੀ, ਨਕਾਬ ਜਿਹੜਾ ਉਹਦਾ ਚੜਿਆ ਜਿਹੜਾ ਸਮਾਜ ਸੇਵਾ ਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਨਾ। ਉਹ ਕੀ ਪਤਾ ਵਿਚਾਰੇ ਕਿੰਨੇ ਇਹਨਾਂ ਦੀ ਇੱਦਾਂ ਦੀਆਂ ਕਿੰਨੀਆਂ ਕੁੜੀਆਂ ਨੂੰ ਹੋਰ ਖਰਾਬ ਕਰਦਾ ਹੋਣਾ।
ਕਿੰਨੇ ਦਿਨ ਤੋਂ ਪਰਚਾ ਦਰਜ ਹੈ? ਕਦੋਂ ਤੱਕ, ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ? ਕਦੋਂ, ਕਿੰਨੇ ਦਿਨ ਤੋਂ?
ਨਹੀਂ, ਸੋਲਾਂ ਕੁ ਦਿਨ ਹੋ ਗਏ ਜੀ ਪਰਚਾ ਦਰਜ ਹੋਏ ਨੂੰ। ਇਸ ਬੇਟੀ ਦਾ ਕੋਈ ਇਹਦਾ ਅੱਗੇ ਪਿੱਛੇ ਨਹੀਂ ਹੈਗਾ। ਉਹ ਸਾਡੇ ਕੋਲ ਆਏ, ਇਹ ਬੇਟੀ ਆਈ ਸੀਗੀ, ਕਹਿੰਦੀ ਮੇਰੀ ਕੋਈ ਮਦਦ ਕਰਨ ਵਾਲਾ ਹੈ ਨਹੀਂ। ਮੈਂ ਕਿਹਾ ਅਸੀਂ ਤੇਰੇ ਨਾਲ ਕੁੜੀਏ ਖੜ੍ਹੇ ਆ, ਜਦੋਂ ਕਹੇਂਗੀ ਸਾਨੂੰ ਭਾਵੇਂ ਆਵਾਜ਼ ਮਾਰੇਂਗੇ, ਅਸੀਂ ਅਸੀਂ ਤੇਰੇ ਨਾਲ ਖੜ੍ਹੇ ਆ, ਵੀ ਅਸੀਂ ਪਿੱਛੇ ਨਹੀਂ ਹਟਦੇ ਜਦ ਤੱਕ ਉਹਨੂੰ ਅਰੈਸਟ ਨਹੀਂ ਕਰਦੀ ਪੁਲਿਸ।
ਪੁਲਿਸ ਦੇ ਅਫਸਰਾਂ ਨਾਲ ਗੱਲਬਾਤ ਹੋਈ? ਅਫਸਰਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ?
ਅਫਸਰਾਂ ਨਾਲ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ, ਬੰਦਾ ਸਾਨੂੰ ਅਸਲ 'ਚ ਤੇ ਜਿਹੜੇ ਅਸੀਂ ਪਰਸੋਂ ਇਕੱਠੇ ਹੋਏ ਸੀਗੇ, ਐਸ ਐਚ ਓ ਸਾਹਿਬ ਨੇ ਫੋਨ ਨਹੀਂ ਚੱਕਿਆ। ਮੇਰੇ ਖਿਆਲ ਇੱਕ ਵਾਰ ਇਹਨਾਂ ਨੇ ਮੇਲ ਵੀ ਪਾਈ ਹੈ ਸ਼ਾਇਦ, ਉਹ ਜਾਂ ਕੋਈ ਮੈਸੇਜ ਪਾਇਆ ਵੀ ਕੋਈ ਮੁਲਾਜ਼ਮ ਨੂੰ ਵੀ ਇਹ ਘਰੇ ਸੀਗਾ, ਉਦੋਂ ਪੁਲਿਸ ਨੇ ਰੇਡ ਨਹੀਂ ਕੀਤੀ। ਇਹ ਜਾਂ ਤਾਂ ਦੇਖੋ, ਮੈਂ ਵੀ ਹੁਣ ਅੰਦਰ ਇਹੀ ਗੱਲ ਕਹੀ ਹੈ ਵੀ ਕੋਈ ਸਾਨੂੰ ਉਹ ਬੰਦਾ ਦਿਓ ਜਿਹੜਾ ਉੱਥੇ ਘਰੇ ਹੋਵੇ ਤੇ ਸਾਨੂੰ ਨੰਬਰ ਦਿਓ ਜਿਹੜਾ ਜਾ ਕੇ ਉਸੇ ਟਾਈਮ ਇਮੀਡੀਏਟ ਰੇਡ ਵਜੇ।
ਸਮਾਜ ਸੇਵੀਆਂ ਦਾ ਚੋਲਾ ਪਾਈ ਫਿਰਦੇ ਨੇ। ਆਸਾਰਾਮ ਵੀ ਸਮਾਜ ਸੇਵੀ ਸੀਗਾ, ਸਰਸੇ ਵਾਲਾ ਵੀ ਸਮਾਜ ਸੇਵੀ ਸੀਗਾ, ਇਹ ਵੀ ਸਮਾਜ ਸੇਵੀ ਆ। ਕੀ ਇਹ ਹਿੰਦੂ ਧਰਮ ਦੀ ਬੇਕਦਰੀ ਨਹੀਂ?
ਨਹੀਂ, ਇਹ ਧਰਮ ਕੋਈ ਵੀ ਹੈ, ਜਿਹੜਾ ਧਰਮ ਕੋਈ ਵੀ ਹੋਏ ਜੀ, ਜਿਹੜਾ ਗਲਤ ਕੰਮ ਹੈ ਉਹ ਗਲਤ ਕੰਮ ਹੈ, ਜਿਹੜਾ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ।
ਆੜ ਦੇ ਵਿੱਚ ਕੰਮ ਕਰਦੇ।
ਬਿਲਕੁਲ ਉਹ ਚੋਲਾ ਹਿੰਦੂ ਧਰਮ ਦਾ ਓੜ੍ਹ ਕੇ ਤੇ ਗਲਤ ਕੰਮ ਜਿਹੜਾ ਲੋਕਾਂ ਨੂੰ, ਜਿਹੜੇ ਇਹੋ ਜਿਹੇ ਕੁੜੀਆਂ ਨੂੰ ਜੇ ਇਹ ਮਤਲਬ ਸਰੀਰਕ ਸ਼ੋਸ਼ਣ ਕਰਨਾ ਬਹੁਤ ਵੱਡੀ ਗਲਤ ਗੱਲ ਹੈ।
ਠੀਕ।
ਮੈਨੂੰ ਜਸਟ ਹੁਣੀ ਕਾਲ ਆਈ ਸੀ ਵੀ ਇੱਦਾਂ ਇੱਕ ਕੇਸ ਰਜਿਸਟਰਡ ਹੋਇਆ। ਉਹ 'ਚ ਐਸਐਚਓ ਡਿਵੀਜ਼ਨ ਨੰਬਰ ਦੋ, ਉਹਨਾਂ ਨੂੰ ਮੈਂ ਆਪਣੇ ਕੋਲ ਹੀ ਬੁਲਾ ਲਿਆ ਸੀਗਾ, because ਇਹ ਧਰਨਾ ਇੱਥੇ ਲਗਾਉਣ ਚਾਹੁੰਦੇ ਸੀਗੇ, ਜਿਹਦੇ ਕਰਕੇ because I was sitting in this office, so ਇਹ ਮੇਰੇ ਕੋਲ ਆਏ ਸੀਗੇ। ਫਿਰ ਮੈਂ ਐਸਐਚਓ ਨੂੰ ਇਮੀਡੀਏਟਲੀ ਆਪਣੇ ਆਫਿਸ ਹੀ ਕਾਲ ਕਰ ਲਿਆ ਤੇ ਐਸਐਚਓ ਨੂੰ ਇੰਸਟਰਕਸ਼ਨ ਦੇ ਦਿੱਤੀ ਹੈਗੀ ਕਿ ਅਰੈਸਟ ਕਰੋ ਇਮੀਡੀਏਟਲੀ, ਵੀ ਅਕਿਊਜ਼ਡ ਨਹੀਂ ਭੱਜਣਾ ਚਾਹੀਦਾ।
ਧਰਨਾ ਸਰ ਹਟਾ ਲਿਆ ਇਹਨਾਂ ਨੇ ਤੁਹਾਡੇ ਭਰੋਸਾ ਦੇਣ ਤੋਂ ਬਾਅਦ?
ਯੈਸ, ਬਿਲਕੁਲ ਬਿਲਕੁਲ। ਉਹਨਾਂ ਨੂੰ ਦੱਸ ਦਿੱਤਾ ਹੈਗਾ ਵੀ ਆਪਣਾ ਜਿਹੜਾ ਕਾਨੂੰਨ ਹੈਗਾ ਆਪਣਾ ਕੰਮ ਕਰ ਰਿਹਾ ਹੈਗਾ, ਤੇ ਉਹਦੀ ਕੋਈ ਇਹ ਨਹੀਂ ਹੈਗਾ ਕਿ ਉਹ ਨਹੀਂ ਅਰੈਸਟ ਹੋਏਗਾ। ਜਿੱਥੇ ਵੀ ਮਿਲਦਾ ਹੈਗਾ ਇਮੀਡੀਏਟਲੀ, ਹੁਣ ਵੀ ਮੈਂ ਐਸਐਚਓ ਨੂੰ ਦੁਬਾਰਾ ਕਾਲ ਕਰਕੇ ਉਹਨਾਂ ਨੂੰ ਕਹਿ ਦਿੱਤਾ ਹੈਗਾ ਵੀ ਅਗਰ ਕੋਈ ਲੋਕੇਸ਼ਨ ਮਿਲਦੀ ਹੈ ਜਾਂ ਕਿਤੇ ਵੀ, ਉਹਨੂੰ ਅਰੈਸਟ ਕਰੋ ਇਮੀਡੀਏਟਲੀ।
ਠੀਕ, thank you sir.
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।